ਸਤਿ ਸ੍ਰੀ ਅਕਾਲ ਕਿਸਾਨ ਭਰਾਵੋ ਅੱਜ ਆਪਾਂ ਪਹੁੰਚੇ ਆਂ ਜੀ ਮੋਗਾ ਟਰੈਕਟਰ ਮੰਡੀ ਦੇ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ ਕਈ ਥਾਂ ਤੇ ਸੀਜ਼ਨ ਝੋਨਾ ਲੋਕੀ ਵੱਢਣ ਵੀ ਲੱਗੇ ਤੇ ਕਈ ਥਾਂ ਤੇ ਹਜੇ ਕੋਈ 5-7 ਦਿਨਾਂ ਨੂੰ ਮਸ਼ੀਨਾਂ ਚੱਲਣਗੀਆਂ ਉਹ ਸਾਹ ਨਾਲ ਜੇਕਰ ਆਪਾਂ ਟਰੈਕਟਰਾਂ ਦੀ ਸਥਿਤੀ ਵੇਖਦੇ ਆਂ ਜੀ ਕਿ ਕੋਈ ਰੇਟ ਵਧਿਆ ਜਾਂ ਘਟਿਆ ਕਿ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਨੇੜੇ ਉਸ ਹਾਵ ਨਾਲ ਟਰੈਕਟਰਾਂ 'ਚ ਤੇਜ਼ੀ ਆਈ ਆ ਜਾਂ ਮੰਦੇ ਹੋਏ ਆ ਆਪਾਂ ਚਲੋ ਪਹਿਲਾ ਟਰੈਕਟਰ ਲੈਨੇ ਆਂ ਜੀ ਅਰਜਣਾ ਅਲਟਰਾ ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੀ ਬਿਲਕੁਲ ਓਕੇ ਹੈ ਜੀ ਫਰੰਟ ਵਾਲੇ ਟਾਇਰ ਵੀ ਬਿਲਕੁਲ ਓਕੇ ਹੈ ਜੀ ਮਾਡਲ ਹੈਗਾ 2013 ਤੇ 4 ਲੱਖ ਤੇ 10000 ਰੁਪਿਆ ਡਿਮਾਂਡ ਹੈ ਜੀ ਇੰਜਨ ਪੱਕਾ ਟਰੈਕਟਰ ਬਹੁਤ ਹੀ ਸਾਫ਼ ਸਫਾਈ ਕੰਡੀਸ਼ਨ ਦਾ ਜੀ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਖਵਰਾਏ 735 ਐਪੀ ਬਾਹਰ ਪੰਪ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਹੈ ਜੀ 99 ਮਾਡਲ ਆ 1 ਲੱਖ ਤੇ 83000 ਰੁਪਿਆ ਡਿਮਾਂਡ ਆ ਜੀ ਇਸ ਟਰੈਕਟਰ ਦੀ ਬਹੁਤ ਹੀ ਸਾਫ਼-ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ ਉਸ ਤੋਂ ਬਾਅਦ ਆ ਗਿਆ ਜੀ ਅਰਜਨ ਅਲਟਰਾ ਰੇਡੀਅਲ ਦੇ ਟਾਇਰਾਂ ਦੇ ਵਿੱਚ 2009 ਮਾਡਲ 3 ਲੱਖ ਤੇ 75000 ਰੁਪਿਆ ਡਿਮਾਂਡ ਸਾਫ਼-ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ ਟਾਇਰ ਵੀ ਬਹੁਤ ਹੀ ਜ਼ਿਆਦਾ ਸਾਫ਼ ਉਸ ਤੋਂ ਬਾਅਦ ਆ ਗਿਆ ਸਵਰਾਜ 855 ਇੰਜਨ ਗੇਅਰ ਇਹ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ 2020 ਮਾਡਲ ਆ 5 ਲੱਖ ਦੇ 85000 ਰੁਪਏ ਡਿਮਾਂਡ ਹੈ ਬੈਕ ਸਾਈਡ ਜਿਹੜੇ ਇਹਦੇ ਹੈਗੇ ਆ ਜੀ 14 ਦੇ ਇੱਕ ਵੱਡੀ ਹਨ ਥੋੜੀ ਆ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ ਸਾਫ਼ ਚੋਣੀ ਕੰਡੀਸ਼ਨ ਦਾ ਟਰੈਕਟਰ ਆ ਜੀ ਇਹ 11 ਮਾਡਲ ਆ 4 ਲੱਖ ਤੇ 15000 ਰੁਪਏ ਦੀ ਡਿਮਾਂਡ ਹੈ ਪੀ ਵੀ ਨੰਬਰ ਆ ਜੀ ਸੋਸ ਤੋਂ ਬਾਅਦ ਥੇਰ ਆ ਗਿਆ ਜੀ ਵਰਜਨ 2005 ਮਾਡਲ ਤੇ 2 ਲੱਖ 75 ਹਜ਼ਾਰ ਰੁਪਏ ਦੀ ਮੰਗ ਸਾਫ ਸਫੀ ਕੰਡੀਸ਼ਨ ਦਾ ਟਰੈਕਟਰ ਆਇਆ ਜੀ ਤੇ ਜਿਹੜੇ ਸਾਹਣਾ ਮਾਡਲ ਇੰਨਾ ਪੁਰਾਣਾ ਉਹ ਸਾਹਣਾ ਥੋੜਾ ਰੰਗ ਬੰਨ ਦਾ ਥੋੜਾ ਠਿੱਕਾਇਆ ਕਿਉਂ ਇੰਜਨ ਉੱਤੇ ਲੀਕ ਵੀ ਦੋ ਨਹੀਂ ਜੀ ਹਾਂ ਜੀ ਦੋਸਤੋ ਉਸ ਤੋਂ ਅਗਲਾ ਟਰੈਕਟਰ ਆ ਗਿਆ 36 3 ਪੈਰ ਇੰਜਨ ਪੱਖੋਂ ਪੂਰਾ ਟਰੈਕਟਰ ਸਾਫ ਹੈ 2010 ਮਾਡਲ ਆ ਤੇ 7 ਲੱਖ ਤੇ 60000 ਰੁਪਿਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 4x4 5310 ਪੰਜਾਬ ਨੰਬਰ ਆ ਪੀਪੀ02 ਤੇ 2016 ਮਾਡਲ ਆ 7 ਲੱਖ ਤੇ 35000 ਰੁਪਿਆ ਡਿਮਾਂਡ ਹੈ ਟਰੈਕਟਰ ਬਹੁਤ ਹੀ ਸਾਫ ਸਫੀ ਕੰਡੀਸ਼ਨ ਦਾ ਜੀ ਉਸ ਤੋਂ ਬਾਅਦ ਅਗਲਾ ਆ ਗਿਆ ਟਰੈਕਟਰ ਜੌਂਡੀਅਰ 5060 E पीवी 02 ਨੰਬਰ ਹੈ ਜੀ 2011 ਮਾਡਲ ਆ 4 ਲੱਖ ਤੇ 70000 ਰੁਪਏ ਡਿਮਾਂਡ ਆਈ ਇਹ ਵੀ ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 2002 ਮਾਡਲ ਆ 1 ਲੱਖ ਤੇ 85000 ਰੁਪਏ ਡਿਮਾਂਡ ਆਈ ਬੈਕ ਟਾਇਰ ਬਿਲਕੁਲ ਖਤਮ ਆ ਜੀ ਅਗਲੇ ਟਾਇਰ ਡੰਗਾ ਜਾਂ ਲਾਉਂਦੇ ਆ ਜੀ ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 735 ਇਹ ਹੈਗਾ ਹੀ ਮਾਡਲ 96 1,70,000 ਰੁਪਏ ਡਿਮਾਂਡ ਹੈ ਚਾਰੇ ਟਾਇਰ ਜਕੇ ਦੇ ਆ ਜਿੱਦ ਬਿਲਕੁਲ ਸਾਫ ਕੰਡੀਸ਼ਨ ਦੇ ਹਾਂਜੀ ਦੋਸਤੋ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਇਸ ਦਾ ਹਾਰ 855 ਬੈਕ ਟਾਇਰ ਇਹਦੇ ਜੀ ਕਾਤਮੀ ਆ ਅਗਲੇ ਟਾਇਰ ਡੰਬਾ ਇਹ ਲਹਿੰਦੇ ਆ 93 ਮਾਡਲ ਆ 2 ਲੱਖ ਤੇ 10,000 ਰੁਪਏ ਡਿਮਾਂਡ ਆ ਬਾਕੀ ਇੰਜਨ ਗੇਅਰ ਦਾ ਟਰੈਕਟਰ ਸਾਫ ਆ ਜੀ ਲੀਕਿੰਗ ਸੀ ਕਿੰਨੇ ਸੇ ਬਾਦ ਉਹ ਹੈ ਨਹੀਂ ਗੀ ਸਿਰਫ ਕੱਲੀ ਟਾਇਰਾਂ ਦੀ ਕਮੀ ਹੈ ਉਸ ਤੋਂ ਬਾਅਦ ਆ ਗਿਆ ਜੀ ਅਰਜਨ 2007 ਮਾਡਲ ਆ 2,75,000 ਰੁਪਏ ਡਿਮਾਂਡ ਆ ਪੰਜਾਬ ਨੰਬਰ ਆ ਟਾਇਰ ਇਹਦੇ ਵੀ ਪਿਛਲੇ ਥੋੜੇ ਜੇ ਕਾਸੇ ਪਏ ਆ ਉਸ ਤੋਂ ਬਾਅਦ ਅਗਲਾ ਟਰੈਕਟਰ ਆ गाइस ਸਵਰਾਜ 735 ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਇਹ ਚਾਰੇ ਟਾਇਰ ਬਿਲਕੁਲ ਉਸੇ ਨੇ 99 ਮਾਡਲ 1,85,000 ਰੁਪਏ ਦੀ ਡਿਮਾਂਡ ਉਸ ਤੋਂ ਬਾਅਦ ਅਗਲਾ ਆ ਗਈ ਫਾਰਮ ਟਰੈਕ 60 ਦਾ 96 ਮਾਡਲ ਦਾ 2,36,000 ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਚਾਰਾਂ ਦੀ ਬਿਲਕੁਲ ਓਕੇ ਹੈ ਤੇ ਇੰਜਨ ਗੇਅਰ ਦਾ ਵੀ ਸਾਫ ਹਨ ਲੈਟਰੀ। ਉਸ ਤੋਂ ਬਾਅਦ ਆ ਗਿਆ ਸਵਰਾਜ 724। ਇਹ ਟਰੈਕਟਰਾਂ ਦੀ ਵੀ ਡਿਮਾਂਡ ਬਹੁਤ ਜ਼ਿਆਦਾ ਜੀ। 96 ਮਾਡਲ ਹੈ 1,35,000 ਰੁਪਏ ਡਿਮਾਂਡ ਆ ਜੀ। ਅਗਲੇ ਟਾਇਰ ਬਿਲਕੁਲ ਨਵੇਂ ਹੈ ਜੀ ਤੇ ਪਿਛਲੇ ਟਾਇਰ ਹੈਗੇ ਤਾਂ ਹੈ 30-40 ਪੈਸੇ ਪਰ ਕੱਟ ਜੇ ਲੱਗੇ ਹੋਏ। ਜਿਵੇਂ ਆਪਾਂ ਕਹਿ ਦਈਏ ਵਟਿਆ-ਵਟਿਆਂ ਤੇ ਚੱਲਿਆ ਲੱਗਦਾ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ 60 ਦਾ ਡਬਲ ਕਲੱਚ ਇਸ 98 ਮਾਡਲ ਹੈ 1,65,000 ਰੁਪਏ ਡਿਮਾਂਡ ਹੈ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਹੈ ਸਾਫ਼ ਤੋਂ ਸਫ਼ੀ ਕੰਡੀਸ਼ਨ ਦੇ ਟਾਇਰ ਆ ਜੀ ਬੈਕ ਵਾਲੇ ਅਗਲੇ ਥੋੜੇ ਜਿਹਾ ਘਸੇ ਹੋਏ ਲੋ ਵੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ B 275 92 ਮਾਡਲ ਹੈ ਜੀ 1,18,000 ਰੁਪਏ ਐਸਡੀ ਡਿਮਾਂਡ ਆ ਟਾਇਰਾਂ ਦੀ ਕੰਡੀਸ਼ਨ 50 ਪੈਸੇ ਹੈ ਜੀ 프ਰੰਟ ਵਾਲੇ ਟਾਇਰਾਂ ਦੀ ਹੈਗੀ 20 ਪੈਸੇ ਤੇ ਬਾਕੀ ਇੰਜਨ ਵੱਲੋਂ ਟਰੈਕਟਰ ਪੂਰਾ ਸਾਫ ਸੁਥਰਾ ਜੀ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਫਾਰਮ 60 ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਟਾਇਰ ਇਹਦੇ ਹੈਗੇ ਹੈਗੇ 60 70 ਪੈਸੇ 95 ਮਾਡਲ ਦਾ 2 ਲੱਖ ਤੇ 10000 ਰੁਪਏ ਦੀ ਡਿਮਾਂਡ ਹੈ ਬਾਕੀ ਇੰਜਨ ਗੇਅਰ ਵਾਲੇ پاسੋਂ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਸੁਰਾਜ 744 ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਜੇਕਰ ਤੁਸੀਂ ਵੇਖੀਏ ਬੈਕ ਟਾਇਰ ਜਿਹੜੇ ਇਹਦੇ ਆ ਜੀ ਸਹਿਜ ਹੈਗਾ 14928 ਦਾ ਇੰਜਨ ਗੇਅਰ ਵਾਲੇ پاسੋਂ ਪੂਰੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਤੇ ਇਹ ਮਾਡਲ ਦੀ ਗੱਲ ਕਰੀਏ 2004 ਮਾਡਲ ਹੈ 2 ਲੱਖ ਤੇ 45000 ਰੁਪਏ ਡਿਮਾਂਡ ਆ। ਤੇ ਟਾਇਰ ਜਿਹੜੇ ਬੈਕ ਟਾਇਰ ਆ ਜੀ ਉਹ ਹੈਗੇ 40-50 ਪੈਸੇ। ਇਹ ਫਰੰਟਲ ਟਾਇਰ ਤਾਂ ਹੀ ਨਾ ਵੈਲੀ ਬਰਾਬਰ ਜੀ ਆ ਉਸ ਤੋਂ ਬਾਅਦ ਅਗਲਾ ਆ ਗਿਆ ਜੀ ਫਾਰਮ 60 2004 ਮਾਡਲ 2 ਲੱਖ ਤੇ 45000 ਰੁਪਿਆ ਡਿਮਾਂਡ ਆ ਜੀ ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਸਾਫ ਜਿੰਨੀ ਕਲੀਜਨ ਦੇ ਟਾਇਰ ਆ ਜੀ ਇੰਜਨ ਗੇਅਰ ਦਾ ਵੀ ਟਰੈਕਟਰ ਸਾਫ ਆ ਜੀ ਕਿਉਂਕਿ ਉਦੋਂ ਪਤਾ ਲੱਗ ਜਾਂਦਾ ਹੁੰਦਾ ਜੀ ਲਿਪਾ ਪੂੰਜੀ ਕੀਤੀ ਜਾ ਇਹ ਪੰਜਾਬ ਨੰਬਰ ਟਰੈਕਟਰ ਆ ਜੀ ਜਿਹੜਾ ਆਪਾਂ ਸਵਰਾਜ 744 ਦਿਖਾਇਆ ਸੀ ਇਹ ਵੀ ਪੰਜਾਬ ਨੰਬਰ ਆ ਜੀ ਫਾਰਮ 60 ਵੀ ਪੰਜਾਬ ਨੰਬਰ ਆ ਜੀ ਉਸ ਤੋਂ ਬਾਅਦ ਅਗਲਾ ਆ ਗਿਆ ਈ ਸਵਰਾ 735 ਇਹ ਹਰਿਆਣਾ ਨੰਬਰ ਆ ਜੀ 98 ਮਾਡਲ ਆਈ ਤੇ 1.5 ਲੱਖ ਰੁਪਿਆ ਡਿਮਾਂਡ ਆਈ ਬੈਕ ਟਾਇਰ 50 ਕੁ ਪੈਸੇ ਯਾਨੀ ਕਿ ਚਾਰੇ ਟਾਇਰ ਹੈਗੇ 50-60 ਪੈਸੇ ਬਾਕੀ ਇੰਜਨ ਉੰਜਨ ਵਾਲੇ ਪਾਸੋਂ ਸਾਫ ਦੀ ਕੰਡੀਸ਼ਨ ਦਾ ਟਰੈਕਟਰ ਆ ਜੀ ਇਹ ਇਹ ਦੋ ਹੀ ਨੇ ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ 5911 98 ਮਾਡਲ 2 ਲੱਖ ਤੇ 48000 ਰੁਪਏ ਡਿਮਾਂਡ ਆ ਪੰਜਾਬ ਨੰਬਰ ਹੈ ਪੀਬੀ 39 ਫਰ ਦਾ ਤੇ ਇੰਜਨ ਗੇਅਰ ਦਾ ਇਸਾਫਤ ਦਾ ਕੰਡੀਸ਼ਨ ਚ ਹੈ ਉਸ ਤੋਂ ਬਾਅਦ ਆ ਗਿਆ ਸੋਨਾ ਲੇਕਾ ਪੂਰੇ ਉੱਚੇ ਮਾਡਲ ਦਾ ਟਰੈਕਟਰ ਹੈ ਜੀ ਇਹ 16928 ਦੇ ਟਾਇਰ 2020 ਮਾਡਲ ਦਾ ਇਸ 7 ਲੱਖ ਰੁਪਏ ਪੂਰੀ ਡਿਮਾਂਡ ਆ ਚਾਰ ਟਾਇਰ ਬਿਲਕੁਲ ਓਕੇ ਆ ਜੀ ਸਗੜ ਗੇਅਰ ਆ ਗਏ ਪੰਜ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੇਕਾ ਡੀਆਈ 60 ਦਾ 3 ਸਪੀਡ ਟਰੈਕਟਰ ਆ ਜੀ 2019 ਮਾਡਲ ਆ 6 ਲੱਖ 35000 ਰੁਪਏ ਡਿਮਾਂਡ ਆ ਜੀ ਪੂਰੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ ਸੈਕ ਟਾਇਰ ਜਿਹੜੇ ਦੇ ਹੈਗੇ ਆ ਜੀ 16 9 28 ਦੇ ਆ ਸਾਈਡ ਗੇਅਰ 3 ਸਪੀਡ ਕਾਸ਼ ਨੂੰ ਪੂਰੇ ਉੱਤੇ ਜੀ ਤੇ ਉਸ ਤੋਂ ਬਾਅਦ ਅਗਲਾ ਆ ਗਿਆ ਜੀ ਸੋਨਾਲੀ ਕਾ 750 ਦਾ RX 700 ਤੇ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ 2018 ਮਾਡਲ 498000 ਰੁਪਿਆ ਡਿਮਾਂਡ ਹੈ ਜੀ ਤੇ ਸਾਈਡ ਗੇਅਰ ਹੈ ਜੀ ਇਹਦੇ ਟੈਕ ਵਾਲੇ ਟਾਇਰ ਜਿਹੜੇ ਦੇ 14 9 28 ਦੇ ਆ ਗੁੱਡ ਕੰਡੀਸ਼ਨ ਦੇ ਵਿੱਚ ਓਕੇ ਟਰੈਕਟਰ ਹੈ ਉਸ ਤੋਂ ਬਾਅਦ ਫੇਰ ਅਗਲਾ ਆ ਗਿਆ ਜੀ ਸੋਨਾਲੀ ਕਾ DI 60 ਦਾ ਇਹ ਵੀ ਮੇਰੇ ਹਸਾ ਨਾਲ ਸੀਰੀਜ਼ ਕਿੜੀ ਲੱਗਦਾ ਇਹ ਮੈਂ ਬਾਕੀ ਆਪਾਂ ਤੇ ਲਿਖਾ ਦੇਖ ਲੈਨੇ ਜੇ ਕੇ ਸੋਨਾ ਦੇ ਟ੍ਰੈਕਟਰ ਆਈ ਪੈਕ ਟੈਰ 16928 ਦੇ ਓਕੇ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਆਈ 3 ਸਪੀਡ ਟ੍ਰੈਕਟਰ ਆ 2020 ਮਾਡਲ ਆ 7 ਲੱਖ 6 ਲੱਖ ਤੇ 70000 ਰੁਪਿਆ ਡਿਮਾਂਡ ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟ੍ਰੈਕਟਰ ਆ ਜੀ ਇਹ ਬਾਕੀ ਵੀ ਵੀਡੀਓ ਦੇ ਵਿੱਚ ਆ ਅਗਲਾ ਟ੍ਰੈਕਟਰ ਆ ਦੇ ਨੰਬਰ 475 ਡੀ ਆਈ 2000 ਮਾਡਲ ਆ 28200 ਰੁਪਿਆ ਡਿਮਾਂਡ ਆ ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਤੇ ਇੰਜਨ ਗੇਅਰ ਦਾ ਵੀ ਸਾਫ਼ ਟਰੈਕਟਰ ਲੱਗਦਾ ਈ ਐਂ ਲੱਗਦਾ ਜਿਵੇਂ ਇੱਕ ਹੱਥ ਚੱਲਿਆ ਰਹਿੰਦਾ ਈ ਬਾਕੀ ਉਸ ਤੋਂ ਬਾਅਦ ਆ ਗਈ ਪ੍ਰੀਤ 2013 ਮਾਡਲ ਚੈਨਲ ਅੱਕ ਤੇ 65000 ਰੁਪਿਆ ਡਿਮਾਂਡ ਆ ਇਹ ਵੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਫੈਕ ਟਾਇਰ ਇਹ ਜੇ ਹੈਗੇ 14 9 28 ਦੇ ਕੁਰੀਅਰ ਦੇ ਟਾਇਰ ਆ ਇੰਜਨ ਗੇਅਰ ਦਾ ਹੈ ਇਹ ਵੀ ਟਰੈਕਟਰ ਬਿਲਕੁਲ ਸਾਫ਼ ਹੈ ਕੋਈ ਲਿੱਪਾ ਪੂੰਜੀ ਨਹੀਂ ਕੀਤੀ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਚਲੋ ਬਾਕੀ ਆਪਾਂ ਹੋਰ ਵੀ ਟਰੈਕਟਰ ਦੇਖਦੇ ਆ ਅਗਲਾ ਟਰੈਕਟਰ ਆ ਗਾਇਆ ਸਵਰਾਜ 960 ਬੈਕ ਟਾਇਰ ਇਹਦੇ ਹੈਗੇ 16 9 28 ਦੇ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਮਾਡਲ ਦੀ ਵੀ ਆਪਾਂ ਗੱਲ ਕਰਾਂਗੇ ਮਾਡਲ ਜੇ ਹੈਗਾ ਜੀ 2018 5 ਲੱਖ ਤੇ 75000 ਰੁਪਿਆ ਡਿਮਾਂਡ ਆ ਬਾਕੀ ਇੰਜਨ ਗੇਅਰ ਤੇ ਟਾਇਰਾਂ ਵਾਲੇ ਪਾਸੋਂ ਪੂਰੀ ਗੁੱਟ ਕੰਡੀਸ਼ਨ ਆ ਟਰੈਕਟਰ ਦੀ ਉਸ ਤੋਂ ਬਾਅਦ ਆ ਗਈ ਸੋਨਾਲੀ ਦਾ 60 ਦਾ RX ਠੀਕ ਹੈ ਜੀ ਇਹ ਟਰੈਕਟਰ ਹੈਗਾ ਜੀ 2017 ਮਾਡਲ 5 ਲੱਖ ਤੇ 70000 ਰੁਪਿਆ ਡਿਮਾਂਡ ਆ ਪੀ ਵੀ 30 ਨੰਬਰ ਆ ਮੌਫਸਰ ਦਾ ਨੰਬਰ ਆ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਉਸ ਤੋਂ ਬਾਅਦ ਆ ਗਈ ਫਾਰਮ ਟ੍ਰੱਕ 60 ਦਾ 2015 ਮਾਡਲ ਚ 4 ਲੱਖ 75000 ਰੁਪਏ ਡਿਮਾਂਡ ਆ ਸਾਰੇ ਟਾਇਰ ਤੇ ਇੰਜਨ ਤੇ ਗੇਅਰ ਬਿਲਕੁਲ ਓਕੇ ਆ ਜੀ ਸਾਫ ਸੁਥਰੇ ਪਏ ਆ ਉਸ ਤੋਂ ਬਾਅਦ ਰੈਕ ਆ ਗਈ ਸੋਹਾਰਾ 255 ਸ਼ਹਿਰ ਜਿਹੜੇ ਅਗਲੇ ਟਾਇਰ ਆ ਇਹ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਜਿਹੜੇ ਬੈਕ ਟਾਇਰ ਆ 50 ਪੈਸੇ ਆ ਜੀ 2002 ਮਾਡਲ ਆ 2 ਲੱਖ 70000 ਰੁਪਏ ਡਿਮਾਂਡ ਆ ਜੀ ਬਾਕੀ ਜੇ ਜੀ ਇੰਜਨ ਵੀ ਸਾਫ ਹੈ ਜੀ ਅੱਗੇ ਆ ਗਈ Mahindra 263 DI 93 ਮਾਡਲ ਹੈ 1 ਲੱਖ 55000 ਰੁਪਏ ਡਿਮਾਂਡ ਹੈ ਪੈਕਟਾਰੇ ਤੁਸੀਂ ਸਮਝੋ ਜੀ ਇਹਦੇ ਉਸ ਤੋਂ ਬਾਅਦ ਆ ਗਈ ਸੋਰਾਜ 855 2002 ਮਾਡਲ 2 ਲੱਖ 75000 ਰੁਪਏ ਡਿਮਾਂਡ ਹੈ ਇੰਜਨ ਕਲੋਸ ਕਰ ਤੇ ਸੇ ਚੀਰੀ ਪਾਕੀ ਦੇ ਦੇਖ ਸਕਦੇ ਆ। ਬੈਗ ਟਾਇਰ ਇਹ ਹੈਗਾ 14 9 13 ਸਟੋਰੀ 25 628 ਦੇ। ਆਫ ਸੁਧਰੀ ਕੰਡੀਸ਼ਨ ਦਾ ਟਰੈਕਟਰ ਹੈ ਇੰਜਨ ਗੇਅਰ ਦਾ ਹੀ ਸਾਫ। ਚਲੋ ਦੋਸਤੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।